ਜਦੋਂ ਆਪਾਂ ਪੁਰਾਤਨ ਜਨਮ ਸਾਖੀ ਸਿੰਘ ਸਾਹਿਬ ਬੈਠੇ ਜਦੋਂ ਖੋਲਦੇ ਆ ਨਾ, ਉਹਦੇ ਵਿੱਚ ਮੈਂ ਪੜ੍ਹ ਰਿਹਾ ਸੀ ਵੀ ਕਲਯੁਗ ਮਿਲਿਆ ਗੁਰੂ ਨਾਨਕ ਸਾਹਿਬ ਨੂੰ, ਐਦਾਂ ਫੇਸ ਟੂ ਫੇਸ, ਅਲਫ ਨੰਗਾ ਸੀ। ਤੇ ਮਹਾਰਾਜ ਸਾਹਿਬ ਕਹਿੰਦੇ ਤੇ ਤੈਨੂੰ ਸ਼ਰਮ ਨਹੀਂ ਆਉਂਦੀ ਓਏ, ਤੂੰ ਲੀੜੇ ਲਾਹੀ ਫਿਰਦਾ। ਉਹਨੇ ਕਿਹਾ ਬਾਬਾ ਮੈਂ ਮੇਰਾ ਸਮਾਂ, ਮੈਂ ਕੀ ਕਰਾਂ, ਮੈਂ ਆਪਦੇ ਤੇ ਕੀ, ਜਦੋਂ ਮੇਰਾ ਪੂਰਾ ਜਵਾਨੀ ਦਾ ਸਮਾਂ ਤੇ ਮੈਂ ਸਾਰੇ ਲੋਕਾਂ ਦੇ ਲੀੜੇ ਲਾਹ ਦੇਣੇ। ਅੱਜ ਵੇਖੋ ਮਾੜਾ ਜਿਹਾ, ਅੱਗੇ ਕਿਸੇ ਦਾ ਲੀੜਾ ਪਾੜ ਜਾਣਾ, ਕਹਿਣਾ ਬੇਇੱਜ਼ਤੀ ਕਰਾਉਣਾ, ਸੀਨ ਲਵਾ ਲਾ, ਤੇ ਹੁਣ ਆਪ ਹੀ ਪਾੜ ਲਏ, ਅੱਧ ਨੰਗੇ ਸਰੀਰ। ਦੂਸਰਾ ਮਹਾਰਾਜ ਨੇ ਆਖਿਆ ਵੀ ਤੂੰ ਜੀਭ ਕਾਹਤੋਂ ਫੜੀ ਆ? ਕਹਿੰਦਾ ਬਾਬਾ ਮੇਰੇ ਸਮੇਂ ਦੀ ਨਿਸ਼ਾਨੀ ਹੋਊ, ਲੋਕਾਂ ਨੂੰ ਮੈਂ ਜੀਭ ਦੇ ਰਸ ਵਿੱਚ ਫਸਾਊਂਗਾ। ਤੇ ਅੱਜ ਵੇਖ ਲਓ ਆਮ ਹੀ ਮਰਗ ਦੇ ਭੋਗ, ਗੁਸਤਾਖੀ ਮਾਫ। ਮੈਂ ਵੀਡੀਓ ਵੀ ਪਾਈ ਸੀ, ਇੱਕ ਤੇ ਮਾਂ ਚਲ ਗਈ ਘਰੋਂ, ਪਿਓ ਲੱਭਦਾ ਕਿਤੇ? ਮਾਂ ਮਰੇ ਤੇ ਪੇਕੇ ਮੁੱਕ ਜਾਂਦੇ, ਪਿਓ ਮਰੇ ਘਰ ਸ਼ਾਹ ਅੱਲਾ ਮਰਨ ਨਾ ਵੀਰ ਕਿਸੇ ਦੇ, ਉੱਜੜ ਜਾਂਦਾ ਮੇਲਾ। ਗੁਰਮੁਖ ਬੈਠੇ ਸਿਆਣੇ, ਅੱਗੇ ਪਿੰਡ 'ਚ ਕਿਤੇ ਮੌਤ ਹੋ ਜਾਣੀ ਤੇ ਸਾਰੇ ਪਿੰਡ ਨੇ ਰੋਟੀ ਨਾ ਪਕਾਉਣੀ। ਤੇ ਆ ਕਿਹੜਾ ਸਮਾਂ ਆ ਗਿਆ ਜਿਹਦੇ ਮਰਗ ਤੇ ਭੋਗ ਤੇ ਜਾਓ ਤੇ ਪਕੌੜੇ ਲੱਗੇ ਉੱਥੇ, ਮਠਿਆਈਆਂ ਵਰਤਨ ਦੀਆਂ, ਠੰਡੇ, ਤੇਰਾ ਭਲਾ ਹੋਵੇ। ਇਹ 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 ਸਾਰੀਆਂ ਕਥਾ ਪੰਜ ਸੌ ਸਾਲ ਪਹਿਲਾਂ ਲਿਖਤੀਆਂ ਮਹਾਰਾਜ ਨੇ। ਜਿਹੜੇ ਕਹਿੰਦੇ ਨਾ ਅਸੀਂ ਨਹੀਂ ਮੰਨਦੇ, ਆ ਵੀ ਨਹੀਂ ਮੰਨਦੇ, ਉਹ ਵੀ ਨਾ ਮੰਨੋ। ਤੁਸੀਂ ਤੇ ਆਪਦੇ ਪਿਓ ਨੂੰ ਵੀ ਨਹੀਂ ਮੰਨਦੇ ਵੀ ਸਾਡਾ ਪਿਓ ਆ, ਮਾਂ ਨੂੰ ਵੀ ਨਹੀਂ ਮੰਨਦੇ। ਤੇ ਜਿਹੜੇ ਬੱਚੇ ਨੂੰ ਆਪਦੇ ਮਾਂ ਪਿਓ ਦਾ ਨਾ ਪਤਾ ਹੋਵੇ, ਉਹਨੂੰ ਲੋਕੀ ਇੱਕ ਗਾਲ ਕੱਢਦੇ, ਆਪਾਂ ਇੱਥੇ ਨਹੀਂ ਕੱਢਣੀ, ਉਹ ਤੁਹਾਨੂੰ ਪਤਾ ਹੀ ਆ। ਜਿਹੜੇ ਅੱਜ ਸਾਡਾ ਲਾਣਾ ਵੀ ਕਹਿੰਦਾ ਨਾ ਆ ਵੀ ਨਹੀਂ ਹੋ ਸਕਦਾ, ਆ ਵੀ ਹੈ ਨਹੀਂ, ਆ ਵੀ ਹੈ ਨਹੀਂ, ਉਹ ਜਿਹੜੇ ਆਪਦੇ ਪਿਓ ਦੇ ਨਹੀਂ ਬਣੇ, ਪਿਓ ਦਾ ਹੀ ਨਹੀਂ ਪਤਾ ਕਿਸੇ ਨੂੰ। ਮਹਾਰਾਜ ਦੀ ਬਾਣੀ ਕਹਿੰਦੇ ਵੇਸਵਾ ਕੈ ਘਰ ਬੇਟਾ ਜਨਮਿਆ, ਪਿਤਾ ਤਾਹੇ ਕਿਆ ਨਾਮ ਸਦਈਆ। ਵੀ ਜਿਹੜਾ ਕੋਠੇ ਤੇ ਰਹਿਣ ਵਾਲੀ ਬੀਬੀ ਦੇ ਘਰ ਬੱਚਾ ਜੰਮਦਾ, ਉਹਨੂੰ ਕਿਸੇ ਨੇ ਪੁੱਛਿਆ ਤੇਰੇ ਪਿਓ ਦਾ ਨਾਂ ਕੀ? ਉਹਨੇ ਕਿਹਾ ਮੇਰਾ ਇੱਕ ਪਿਓ ਨਹੀਂ, ਮੈਨੂੰ ਕੀ ਪਤਾ ਕਿੰਨੇ ਆ, ਕਿੰਨੇ ਆਉਂਦੇ ਜਾਂਦੇ ਉੱਥੇ। ਅੱਜ ਸਾਡਾ ਲਾਣਾ ਜਿਹੜਾ ਇਹ ਮਹਾਰਾਜ ਨੂੰ ਪਿਓ ਮੰਨਣ ਤੋਂ ਇਨਕਾਰੀ ਹੋਈ ਜਾਂਦੇ। ਗੁਰਬਾਣੀ ਕਹਿੰਦੀ ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ। ਤੇ ਇਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਕਿਤਾਬ ਆ, ਇਹ ਇਕੱਲੇ ਅੱਖਰ ਆ, ਇਹ ਇਹ ਗਿਆਨ ਆ। ਕਮਾਲ, ਜਦੋਂ ਗੁਰੂ ਸਾਹਿਬ ਖੁਦ ਮੰਨਣ ਦੇ ਐ, ਆਪਾਂ ਅਰਦਾਸ ਚ ਵਾਅਦਾ ਨਹੀਂ ਕਰਦੇ ਜਦੋਂ ਉੱਠਦੇ ਆ, ਤੁਮ ਮਾਤ ਪਿਤਾ ਹਮ ਤੁਮਰੀ ਕਿਰਪਾ ਕੋਈ ਨਾ ਜਾਣੈ ਉੱਚੇ।
ਸਗਲ ਸਮਗਰੀ। ਕਹਿੰਦੇ ਜਿੱਦਾਂ ਮਾਲਾ 'ਚ ਮਣਕੇ ਪਰੋਏ ਹੁੰਦੇ, ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਇਦਾਂ ਪਰੋਈ ਆ। ਜਿਹਨੂੰ ਜੀ ਕਰਦਾ ਮਣਕਾ ਖਿੱਚ ਦਿੰਦਾ, ਜਿਹਨੂੰ ਜੀ ਕਰਦਾ ਛੱਡ ਦਿੰਦਾ। ਹੁਣ ਭਰੇ ਘਰ ਜਿਹੜੇ ਆ, ਕਈ ਖਾਲੀ ਕਰ ਦਿੰਦਾ, ਕਈਆਂ ਨੂੰ ਭਰ ਦਿੰਦਾ। ਉਹਦੀ ਮੌਜ ਆ ਨਾ, ਉਹ ਮਾਲਕ ਹੈ। ਤੋ ਇਸ ਕਰਕੇ ਆਪਾਂ ਉਹਦੇ ਗੁਣ ਗਾਉਣ ਵਾਸਤੇ ਆਏ ਸੀ, ਉਹਨੂੰ ਭੰਡਣ ਵਾਸਤੇ ਨਹੀਂ। ਅੱਜ ਗੁਣ ਗਾਉਣ ਵਾਲੀਆਂ ਰੂਹਾਂ ਥੋੜੀਆਂ ਤੇ ਆਪਦੇ ਗੁਰੂ ਦੀ ਆਪ ਹੀ ਬੇਇੱਜ਼ਤੀ ਕਰੀ ਜਾਂਦੇ ਆ। ਤੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਾ। ਪਾਤਸ਼ਾਹ ਕਹਿੰਦੇ ਅੰਮ੍ਰਿਤ ਛਾੜ, ਕਿ ਗੁਰੂ ਦੀ ਪਿਆਰ ਨੂੰ ਛੱਡ ਕੇ ਤੇ ਗੰਦ ਖਾਣ ਦਾ ਗੰਦ ਤੇ ਖਾਣ ਕਾਹਦੇ ਲਈ ਦਏ ਆ? ਕਹਿੰਦੇ ਮਾਇਆ ਮੋਹ ਭਰਮ ਭੈ ਭੂਲੇ। ਜਦੋਂ ਕਿਸੇ ਨੇ ਗੱਫਾ ਵੱਧ ਦੇਤਾ ਨਾ ਪੈਸਿਆਂ ਦਾ, ਟਰੰਕ ਭਰ ਕੇ ਦੇਤਾ ਵੀ ਤੂੰ ਤੂੰ ਗੁਰੂ ਦੀ ਨਿੰਦਿਆ ਕਰਨੀ ਆ, ਹੋਰ ਇੱਕ ਟਰੰਕ ਲੈ ਲਾ, ਤੇ ਫਿਰ ਕੀ ਕਰ ਲਿਆ? ਮਾਇਆ ਮੋਹ ਭੁੱਲ ਗਏ ਬਾਪੂ ਨੂੰ। ਤੇ ਸੁੱਤ ਦਾਰਾ ਸਿਉ, ਸੁੱਤ ਕੀ ਹੈ? ਬੱਚੇ, ਦਾਰਾ ਵਾ ਆਪਣੀ ਪਤਨੀ। ਕਹਿੰਦੇ ਇਹਨੂੰ ਕੋਈ ਪਤਾ ਨਹੀਂ ਅੱਜ ਜਿਹੜੇ ਨਸ਼ੇ ਪੱਤੇ ਵੇਚਦੇ ਆ ਜਾਂ ਕੁਕਰਮ ਜਾਂ ਗੁਰੂ ਨੂੰ ਭੰਡਦੇ, ਮਹਾਰਾਜ ਦੀ ਬਾਣੀ ਕਹਿੰਦੀ ਪੁੱਤ ਪੈਸਿਆਂ ਦੇ ਟਰੰਕ ਬਦਲੇ ਤੂੰ ਮੈਨੂੰ ਹੀ ਭੁੱਲ ਗਿਆ। ਸੁੱਤ ਦਾਰਾ ਸਿਉ, ਇੱਕ ਜਨਾਨੀ ਦਾ ਮੋਹ, ਇੱਕ ਘਰ ਦੇ ਜੀਆਂ ਦਾ ਤੇ ਕੋਠੀ ਗੱਡੀ ਦਾ, ਇਸ ਮੋਹ ਨੇ ਦੁਨੀਆ ਨੂੰ ਰੱਬ ਤੋਂ ਦੂਰ ਹੀ ਕਰਤਾ। ਹੋਰ ਦੀਦਾ ਕੁਝ ਨਹੀਂ, ਬਸ ਖਾ ਲਿਆ, ਪੀ ਲਿਆ, ਸੌਂ ਲਿਆ, ਹੱਸ ਲਿਆ। ਬਾਣੀ ਵੀ ਕਹਿੰਦੀ ਚਾਰ ਚੀਜ਼ਾਂ ਚੇਤੇ ਰਹਿ ਗਈਆਂ, ਖਾਣਾ, ਪੀਣਾ, ਹੱਸਣਾ ਵਿਸਰ ਗਿਆ ਹੈ। ਆ ਭੁੱਲ ਗਿਆ ਵੀ ਆਪਾਂ ਜਾਣਾ ਵੀ ਆ। ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਰਹਿਣਾ ਨਹੀਂ। ਤੇ ਮਹਾਰਾਜ ਕਿਰਪਾ ਕਰਦੇ ਨੇ, ਦਇਆ ਦਾ ਮੀਂਹ ਪਾਉਂਦੇ ਨੇ। ਪਾਤਸ਼ਾਹ ਕਹਿੰਦੇ ਗੜਬੜ ਕਿੱਥੇ ਹੋਈ? ਅੰਮ੍ਰਿਤ ਛਾੜ ਬਿਖੈ ਬਿਖ ਖਾਈ ਮਾਇਆ ਮੋਹ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ। ਆ ਸੰਗਤ ਜਿੱਥੇ ਆਪਾਂ ਬੈਠੇ ਆ, ਵੀਰ ਜੀ ਹੋਣਾ ਕੀਰਤਨ ਬਾਅਦ ਚ ਤੁਸੀਂ ਪਿਆਰ ਬੜਾ ਦਿੱਤਾ, ਇਹਨੂੰ ਕਹਿੰਦੇ ਇੱਕ ਉੱਤਮ ਪੰਥ। ਸੰਗਤ ਵਿੱਚੋਂ ਆਵਾਜ਼ ਆਈ ਵੀ ਇੱਧਰ ਆ ਜਾਓ। ਪੰਥ ਦਾ ਭਾਵ ਹੈ ਰਸਤਾ। ਇਹ ਸਭ ਤੋਂ ਸੋਹਣਾ ਰਸਤਾ ਵਾ ਜਿਹੜਾ ਆਪਾਂ ਇਸ ਵੇਲੇ ਆ ਕਰ ਰਹੇ ਆ, ਔਰ ਬਹੁਤ ਹੀ ਸੌਖਾ। ਇੱਕ ਉੱਤਮ ਪੰਥ ਸੁਣਿਓ। ਸੰਗਤ ਦੇ ਬਾਰੇ ਸੁਣਿਆ ਵੀ ਇਹ ਰਾਹ ਬੜਾ ਵਧੀਆ ਏ, ਤੇ ਇਹ ਮਲੰਤ ਜਮ। ਕਹਿੰਦੇ ਇੱਥੇ ਆ ਕੇ ਬਹਿ ਜਾਏਗਾ ਨਾ, ਤੇ ਜਿੱਦਣ ਮਿੱਤਰਾ ਸੰਸਕਾਰ ਹੋਇਆ ਤੇ ਜਮਾਂ ਦੀ ਮਾਰ ਤੋਂ ਬਚੇਗਾ। ਇਹ ਕੌਣ ਬੋਲਣ ਦਿਆ? ਸੁਖਦੇਵ ਸਿੰਘ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਪਾਤਸ਼ਾਹ ਦੀ ਬਾਣੀ ਕਹਿ ਰਹੀ ਇੱਕ ਹੀ ਅਰਦਾਸ, ਭਾਟ ਕੀਰਤ ਜੀ, ਉਹਨਾਂ ਦੇ ਵਿੱਚੋਂ ਜਿਹੜੇ ਗਿਆਰਾਂ ਭੱਟ ਨੇ ਉਹਨਾਂ ਚੋਂ ਕੀਰਤ ਜੀ, ਉਹਨਾਂ ਨੇ ਬੇਨਤੀ ਕਰ ਦਿੱਤੀ ਸਾਰਿਆਂ ਦੀ। ਜਦੋਂ ਅੱਜ ਵੀ ਪ੍ਰਕਾਸ਼ ਹੁੰਦਾ ਨਾ ਸਵੇਰੇ ਹਰਿਮੰਦਰ ਸਾਹਿਬ, ਉੱਥੇ ਭੱਟ ਪਾਠ ਕਰਦੇ ਆ, ਸਾਰਿਆਂ ਦਾ ਤਰਲਾ ਲੈਂਦੇ, ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ, ਗੁਰ ਰਾਮਦਾਸ ਰਾਖੋ ਸਰਣਾਈ, ਗੁਰ ਗੁਰ ਰਾਮ। ਮਹਾਰਾਜ ਸਾਨੂੰ ਆਪਦੀ ਗੋਦ ਦੇ ਦਿਓ। ਹਾਂ, ਕਾਹਤੋਂ ਧੱਕੇ ਮਰਾਉਣੇ ਹੋ? ਮੈਂ ਨੀਵੀਂ, ਮੇਰਾ ਮੁਰਸ਼ਿਦ ਉੱਚਾ, ਮੈਂ ਉੱਚਿਆਂ ਦੇ ਨਾਲ ਲਾਈ, ਸਦਕੇ ਜਾਵਾਂ ਇਹਨਾਂ ਉੱਚਿਆਂ ਤੋਂ ਜਿਨ੍ਹਾਂ ਨੀਵਿਆਂ ਨਾਲ। ਬਹੁਤ ਮਹਾਰਾਜ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਆਪ ਤਰੇ, ਸਗਲੇ ਕੁਲ ਤਾਰੇ ਹਰ ਦਰਗਹਿ।